ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਦੂਜਾ ਸੂਆ ਇਸ ਵਾਰ ਸੂਈ ਹੈਗੀ, ਰਾਤ ਹੀ ਸੂਈ ਹੈ ਤੇ ਅਗਲੇ ਦਿਨ ਹੀ ਵੀਡੀਓ ਬਣਾ ਰਹੇ ਆਂਗੇ। ਕੁਛ ਕੁ ਘੰਟੇ ਇਹਨੂੰ ਸੂਈ ਨੂੰ ਹੋਏ ਆ, ਬਿਲਕੁਲ ਤਾਜ਼ੀ ਸੂਈ ਹੈਗੀ। ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਫੇਸ ਬਹੁਤ ਸੋਹਣਾ ਤੇ ਤੁਸੀਂ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਐਨ ਜਮਾਂ ਕੁੰਡੇ ਸਿੰਗ ਆ ਗਏ। ਚੰਗੀ ਸੰਭੀ ਪਲੀ ਆ, ਪੂਰੀ ਫੁੱਲ ਰਾਜੀ ਹੈਗੀ, ਕਿਸੇ ਪੱਖ ਤੋਂ ਲਿੱਸੀ ਲਾਵੀਂ ਨਹੀਂ ਹੈਗੀ ਗੀ। ਚੰਗੀ ਬਾਡੀ ਬਣਤਰ ਆ, ਥਣ ਲੇਵੇ ਦੀ ਪੂਰੀ ਸਾਫ਼ ਆ ਗਈ, ਦੇਖ ਸਕਦੇ ਹੋ ਤੁਸੀਂ। ਸਾਰੇ ਪੱਖਾਂ ਤੋਂ ਹੀ ਸਾਫ਼ ਸੁਥਰੀ ਆ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ। ਥਣਾਂ ਦਾ ਸਾਈਜ਼ ਬਹੁਤ ਵਧੀਆ ਦੇਖ ਸਕਦੇ ਹੋ ਤੁਸੀਂ। ਫੇਸ ਦੁਬਾਰੇ ਦੇਖ ਸਕਦੇ ਹੋ, ਬਹੁਤ ਸੋਹਣਾ ਗਾ ਤੇ ਐਨ ਜਮਾਂ ਕੁੰਡੇ ਸਿੰਗ ਆ, ਰਿੰਗ ਸਿੰਗ। ਬਾਡੀ ਬਣਤਰ ਦੀ ਬਹੁਤ ਚੰਗੀ ਆ। ਥਣਾਂ ਦਾ ਸਾਈਜ਼ ਦੇਖ ਸਕਦੇ ਹੋ, ਬਹੁਤ ਵਧੀਆ ਗਾ। ਥਣਾਂ ਦੇ ਵਿੱਚ ਸਪੇਸ ਬਹੁਤ ਵਧੀਆ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਅਡਰ ਮੂਹਰ ਨੂੰ ਵੀ ਚੰਗਾ ਗਾ ਤੇ ਬੈਕ ਨੂੰ ਵੀ ਚੰਗਾ। ਹਜੇ ਬਿਲਕੁਲ ਤਾਜ਼ੀ ਸੂਈ ਹੈਗੀ। ਤਾਜ਼ੀ ਸੂਈ ਕਰਕੇ ਥੋੜ੍ਹਾ ਜਿਹਾ ਕੇਰਾਂ ਪਸ਼ੂ ਫਿੱਕਾ ਪੈਂਦਾ, ਪਰ ਇਹਨੂੰ ਕੋਈ ਫਰਕ ਨਹੀਂ ਪਿਆ ਜ਼ਿਆਦਾ। ਉਹੇ ਜਿਹੀ ਕੋਈ ਪਈ ਆ ਜਿਹੇ ਜਿਹੀ ਸੂਣ ਤੋਂ ਪਹਿਲਾਂ ਸੀਗੀ। ਬਾਕੀ ਠੰਡੀ ਸੀਲ ਹੈਗੀ ਤੇ ਥੋੜ੍ਹਾ ਜਿਹਾ ਮੋਬਾਇਲ ਤੋਂ ਕੈਮਰੇ ਦਾ ਕਰਕੇ ਥੋੜ੍ਹਾ ਜਿਹਾ ਡਰਦੀ ਹੈਗੀ ਤੇ ਊਂ ਇੱਦਾਂ ਦਾ ਇਹਨੂੰ ਕੋਈ ਚੱਕਰ ਨਹੀਂ ਹੈਗਾ ਗਾ। ਅਡਰ ਦੇਖ ਸਕਦੇ ਹੋ, ਥਣਾਂ ਦੇ ਵਿੱਚ ਸਪੇਸ ਬਹੁਤ ਹੈਗੀ। ਥਣਾਂ ਦਾ ਸਾਈਜ਼ ਬਹੁਤ ਵਧੀਆ, ਮੁੱਠੀ ਦੀ ਚਵਾਈ ਵਾਲੇ ਥਣ ਆ, ਬਹੁਤ ਵਧੀਆ, ਨਾ ਲੰਮੇ ਆ ਤੇ ਨਾ ਹੀ ਹੈਗੇ ਆ ਛੋਟੇ, ਤੇ ਪੂਰਾ ਸਾਫ ਸੁਥਰਾ ਅਡਰ ਹੈਗਾ। ਤੇ ਬਾਕੀ ਦੁੱਧ ਇਹਦੇ ਵਿੱਚੋਂ ਕਾਫੀ ਚੋਇਆ ਵਿਆ, ਬੱਚਾ ਇਹਦੇ ਵਿੱਚੋਂ ਰਜਾਇਆ ਵਿਆ ਤੇ ਹਜੇ ਸਾਰੀ ਜਾਣੀ ਕਿ ਖਾਲੀ ਨਹੀਂ ਕਰੀ ਗੀ, ਤੇ ਪਰ ਦੁੱਧ ਇਹਦੇ ਚੋਂ ਵਾਹਵਾ ਕੱਢਿਆ ਵਾ। ਬੱਚਾ ਰਜਾਇਆ ਵਾ, ਕੁਛ ਊਂ ਧਾਰਾਂ ਮਾਰੀਆਂ ਵਾਂ ਤੇ ਕੁਛ ਦੁੱਧ ਵਿੱਚ ਹਜੇ ਇਹਦੇ ਹੈਗਾ ਗਾ। ਤੇ ਪਹਿਲੇ ਸੂਏ ਇਹਨੇ 12 ਲੀਟਰ ਦੁੱਧ ਦਿੱਤਾ ਗਾ ਤੇ ਇਸ ਵਾਰ ਚੰਗੇ ਦੁੱਧ ਦੀ ਉਮੀਦ ਆ ਗਈ, ਕਿਉਂਕਿ ਦੂਜੇ ਸੂਏ ਪਸ਼ੂ ਦੁੱਧ ਵੱਧ ਹੈਗਾ। ਤੇ ਬਾਕੀ ਤੁਸੀਂ ਆਪਦੀ ਸਮਝ ਵਰਤਣੀ ਹੈਗੀ ਵੀ ਕਿੰਨਾ ਦੁੱਧ ਦੇ ਸਕਦੀ ਹੈਗੀ, ਉਮੀਦ ਚੰਗੇ ਦੀ ਹੈਗੀ। ਤੇ ਬੱਚਾ ਇਹਨੇ ਕੱਟੀ ਨੂੰ ਜਨਮ ਦਿੱਤਾ ਗਾ। ਕੱਟੀ ਬਹੁਤ ਸੋਹਣੀ ਆ, ਫੀਮੇਲ ਕਾਫ ਆ ਗਈ। ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਅਸ਼ੋਕ ਬੁੱਲ ਦੀ ਕੱਟੀ ਹੈ। ਇੱਧਰ ਦੇਖ ਸਕਦੇ ਹੋ ਤੁਸੀਂ, ਕੱਟੀ ਬਹੁਤ ਸੋਹਣੀ ਆਈ ਹੈ, ਤਕਰੀਬਨ ਜੈਡ ਬਲੈਕ ਹੀ ਹੈਗੀ। ਥੋੜ੍ਹੇ ਜਿਹੇ ਪੂਛ 'ਚ ਵਾਲ ਚਿੱਟੇ ਹੈਗੇ, ਜੈਡ ਬਲੈਕ ਹੀ ਆ। ਤੇ ਬਾਕੀ ਕੱਟੀ ਨੂੰ ਥੋੜ੍ਹੀ ਖੁਰਾਕ ਘੱਟ ਲੱਗੀ, ਥੋੜ੍ਹੀ ਜਿਹੀ ਲਿੱਸੀ ਹੈਗੀ ਤੇ ਸਾਰੀ ਖੁਰਾਕ ਮੱਝ ਨੂੰ ਹੀ ਲੱਗੀ ਗਈ ਹੈਗੀ। ਤੇ ਕੱਟੀ ਸੋਹਣੀ ਹੈਗੀ। ਇਹਨੂੰ ਆਪਾਂ ਨਾੜੂਆ ਦਿਖਾ ਦਿੰਦੇ ਹਾਂ।
ਨਾੜਗਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਾਲ ਹੈਗਾ ਤੇ ਕੱਟੀ ਦਿੱਤੀ ਆ, ਵਾਧੇ ਵਾਲੀ ਗੱਲ ਇੱਕ ਤਰ੍ਹਾਂ ਦੀ। ਬਾਕੀ ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈਗੀ। ਰੇਟ 1,35,000 ਆ ਤੇ ਜਾਇਜ਼ ਰੇਟ ਆ। ਬਾਕੀ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਜ਼ਰੂਰ ਹੋ ਜਾਊਗਾ, ਪਰ ਜ਼ਿਆਦਾ ਨਹੀਂ ਹੋਣਾ। ਉਹੋ ਜਿਹੇ ਹਿਸਾਬ ਨਾਲ ਉਹੀ ਭਰਾ ਕਾਲ ਕਰਿਓ, ਟਾਈਮ ਪਾਸ ਵਾਲਾ ਕੋਈ ਫੋਨ ਨਾ ਲਾਵੇ ਤੇ ਆ ਕੇ ਆਪਦੀ ਫੁੱਲ ਤਸੱਲੀ ਤੁਸੀਂ ਕਰ ਸਕਦੇ ਹੋਗੇ। ਬਾਕੀ ਆਮ ਫਾਰਮਰ ਆ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਲੋੜ ਵਾਸਤੇ ਜਿਵੇਂ ਪਸ਼ੂ ਰੱਖੇ ਹੁੰਦੇ ਆ, ਐਂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਡਿਟੇਲ ਤੁਹਾਨੂੰ ਆਪਾਂ ਸਾਰੀ ਦੱਸਤੀ ਹੈ, ਅੱਗੇ ਤਸੱਲੀ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ 'ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਬਾਕੀ ਦੋਸਤੋ, ਜੇਰ ਜੂਰ ਪੈ ਗਈ ਸੀਗੀ, ਜੇਰ ਦੀ ਆਪਾਂ ਵੀਡੀਓ ਬਣਾ ਲਈ ਸੀਗੀ ਤੇ ਫੋਟੋ ਵੀ ਖਿੱਚ ਲਈ ਸੀਗੀ ਤੇ ਉਹ ਤੁਸੀਂ ਲਾਸਟ ਦੇ ਉੱਤੇ ਦੇਖ ਸਕਦੇ ਹੋ।